ਜਿੰਨੇ ਫੇਸਬੁੱਕਾਂ 'ਤੇ ਬੋਲੀ ਜਾਂਦੇ ਕਦੇ ਕਿਹਨੂੰ ਕਦੇ ਕਿਹਨੂੰ, ਇਹ ਮੇਰੇ ਨਾਲ ਸਾਰੇ ਬਾਈ ਇਹਨਾਂ ਨੂੰ ਲਾਏ, ਇਹਨਾਂ ਨੂੰ ਮੈਂ ਪੁੱਛਦਾ।
ਬਹੁਤ ਵੱਡੇ ਦੋਸ਼ ਲਗਾਏ ਜਾ ਰਹੇ ਨੇ ਕਿ ਲੱਖਾ ਸਰਕਾਰ ਦੇ ਨਾਲ ਮਿਲ ਚੁੱਕਾ ਹੈ।
ਸਾਡੀ ਸਭ ਤੋਂ ਵੱਡੀ ਤਰਾਸਦੀ ਇਹੀ ਰਹੀ ਆ, ਘੱਟ ਹੀ ਇੱਥੇ ਆ ਕੇ ਖਾਂਦੇ ਆ ਵੀ ਇਹਨਾਂ ਨੂੰ ਪਰਖ ਨਹੀਂ ਰਹਿੰਦੀ।
ਸਵਾਲ ਇਹ ਚੁੱਕੇ ਜਾ ਰਹੇ ਕਿ ਲੱਖੇ ਸਿਧਾਣੇ ਦੇ ਨਾਲ ਪੁਲਿਸ ਦੀ ਇੰਨੀ ਜ਼ਿਆਦਾ ਸਿਕਿਉਰਿਟੀ ਹੋਵੇ ਤੇ ਲੱਖਾ ਫਿਰ ਉੱਥੋਂ ਤੱਕ ਪਹੁੰਚ ਕਿਵੇਂ?
ਲੱਖਾ ਸਿਧਾਣਾ, ਤੁਸੀਂ ਪਿੱਛੇ ਗੱਲ ਯਾਦ ਕਰੋ ਜਦੋਂ ਸਿੰਘੂ ਬਾਰਡਰ ਦੇ ਉੱਤੇ ਕੇਰਾਂ ਹੋ ਗਿਆ ਸੀ ਵੀ ਫੜ ਲਿਆ ਲੱਖਾ ਫੜ ਲਿਆ, ਪੰਜਾਂ ਮਿੰਟਾਂ ਬਾਅਦ ਖਬਰ ਆਈ ਵੀ ਲੱਖਾ ਨਿਕਲ ਗਿਆ। ਸਾਡੀ ਇੱਕ ਮਾਨਸਿਕਤਾ ਇੱਥੇ ਤੱਕ ਗਿਰ ਗਈ ਵੀ ਜਿੰਨਾ ਚਿਰ ਬੱਬੂ ਜੇਲ੍ਹ 'ਚ ਨਹੀਂ ਜਾਂਦਾ, ਬੱਬੂ ਤੇ ਡਾਂਗਾਂ ਨਹੀਂ ਪੈਂਦੀਆਂ, ਜਾਂ ਬੱਬੂ ਸਾਡੇ ਲਈ ਮਰਦਾ ਨਹੀਂ, ਜਾਂ ਲੱਖਾ ਸਾਡੇ ਲਈ ਨਹੀਂ ਮਰਦਾ, ਜਾਂ ਭਾਨਾ ਨਹੀਂ ਮਰਦਾ, ਜਾਂ ਕੋਈ ਬੰਦਾ, ਓਨਾ ਚਿਰ ਅਸੀਂ ਨਹੀਂ ਇਹਨੂੰ ਮੰਨਣਾ। ਗੱਲ ਕੀ ਆ ਬਾਈ, ਕਰਨਾ ਇਹਨਾਂ ਨੇ ਕੁਛ ਨਹੀਂ। ਤਾਂ ਉਹ ਆ ਗਏ ਜਿਹੜੇ ਕਹਿੰਦੇ ਸੀ ਅਸੀਂ ਬਾਈ ਭਗਵੰਤ ਮਾਨ ਖਾਤਰ ਅਸੀਂ ਆਪਦੀਆਂ ਦੁਕਾਨਾਂ ਵੇਚਤੀਆਂ, ਵੀ ਉਹ ਬੰਦੇ ਬਾਈ ਵਿਰੋਧ ਕਰਦੇ ਆਗੇ, ਉਹਦੇ ਚ ਆ ਗਏ। ਤੇ ਬੰਦੇ ਤੋੜਦਾ ਹੁੰਦਾ ਕਿ ਕੋਈ ਜੋੜਦਾ ਹੁੰਦਾ ਬਾਈ?
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਤਾਂ ਗੱਲ ਕੀਤੀ ਜਾਵੇ ਮੌਜੂਦਾ ਸਮੇਂ ਦੇ ਵਿੱਚ ਭਾਨੇ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਤੇ ਲਗਾਤਾਰ ਪੈ ਰਹੇ ਪਰਚਿਆਂ ਤੋਂ ਬਾਅਦ ਇੱਕ ਵੱਡਾ ਇਕੱਠ ਕੀਤਾ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਾਂ ਵੀ ਲਗਾਈਆਂ ਜਾਂਦੀਆਂ ਨੇ, ਤੇ ਇਸੇ ਨੂੰ ਲੈ ਕੇ ਕੁਝ ਧਿਰਾਂ ਦੇ ਵੱਲੋਂ ਜਾਂ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਕੁਝ ਐਕਟਿਵਿਸਟ ਮੰਨੇ ਜਾਂਦੇ ਨੇ ਉਹਨਾਂ ਦੇ ਵੱਲੋਂ ਇਹ ਇਲਜ਼ਾਮ ਤਰਾਸ਼ੀਆਂ ਵੀ ਲੱਗਣੀਆਂ ਸ਼ੁਰੂ ਹੋਈਆਂ ਨੇ ਕਿ ਜਿਹੜਾ ਲੱਖਾ ਸਿਧਾਣਾ ਹੈ ਉਹ ਕਿਸ ਤਰੀਕੇ ਦੇ ਨਾਲ ਉਸ ਇਕੱਠ ਦੇ ਵਿੱਚ ਪਹੁੰਚ ਜਾਂਦਾ ਹੈ। ਹਾਲਾਂਕਿ ਲੱਖੇ ਸਿਧਾਣੇ ਦੇ ਕੋਲੇ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਸਿਕਿਉਰਿਟੀ ਦਿੱਤੀ ਹੋਈ ਹੈ ਸਰਕਾਰ ਦੇ ਵੱਲੋਂ, ਤੇ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਲੱਖਾ ਸਿਧਾਣਾ ਦੇ ਸਮਰਥਕ, ਭਾਨਾ ਸਿੱਧੂ ਦੇ ਸਮਰਥਕ ਮੇਰੇ ਨਾਲ ਬੱਬੂ ਪੰਧੇਰ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ ਜੀ। ਬੱਬੂ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਲੱਖਾ ਸਿਧਾਣਾ ਦੇ ਉੱਪਰ ਬਹੁਤ ਵੱਡੇ ਦੋਸ਼ ਲਗਾਏ ਜਾ ਰਹੇ ਨੇ ਕਿ ਲੱਖਾ ਸਰਕਾਰ ਦੇ ਨਾਲ ਮਿਲ ਚੁੱਕਾ ਹੈ, ਕੀ ਇਸ ਗੱਲ ਦੇ ਨਾਲ ਸਹਿਮਤ ਹੋ ਤੁਸੀਂ?
ਬਾਈ ਜੀ, ਮੈਂ ਜੇ ਤੁਹਾਡੇ ਨਾਲ ਹੁਣ ਗੱਲ ਆਪਾਂ ਪਿੱਛੇ ਜਾਂਦੇ ਹਾਂ ਕਰਦੇ ਹਾਂ, ਸਾਡੀ ਸਭ ਤੋਂ ਵੱਡੀ ਤਰਾਸਦੀ ਇਹੀ ਰਹੀ ਆ। ਅਸੀਂ ਮੇਨ ਜਿਹੜੀ ਸਾਡੀ ਕੌਮ ਆ ਜਾਂ ਸਾਡੀ ਪੰਜਾਬੀਅਤ ਲੋਕ ਨੇ, ਇਹ ਘੱਟ ਹੀ ਇੱਥੇ ਆ ਕੇ ਖਾਂਦੇ ਆ ਵੀ ਇਹਨਾਂ ਨੂੰ ਪਰਖ ਨਹੀਂ ਰਹਿੰਦੀ ਆ ਕੇ। ਇਹ ਜਿੱਤ ਵੀ ਜਾਂਦੇ ਆ, ਇਕੱਠ ਵੀ ਵੱਡੇ ਕਰ ਲੈਂਦੇ ਆ, ਖਰਚੇ ਵੀ ਕਰ ਦਿੰਦੇ ਆ, ਯੋਧੇ ਵੀ ਪੈਦਾ ਕਰ ਲੈਂਦੇ ਆ, ਪਰ ਇਹ ਐਂਡ ਤੇ ਆ ਕੇ ਇਹ ਨਹੀਂ ਪਤਾ ਵੀ ਇੱਕ ਮਿੰਟ ਦੇ ਵਿੱਚ ਇਹ ਕਿਹਨੂੰ ਹੀਰੋ ਬਣਾ ਦੇਣ ਕਿਹਨੂੰ। ਹੁਣ ਜੇ ਆਪਾਂ ਗੱਲ ਚਲੋ ਪਿੱਛੇ ਤੋਂ ਹੀ ਕਰਦੇ ਆ, ਮੈਂ ਭਾਈ ਸਾਹਿਬ ਤੋਂ ਗੱਲ ਸ਼ੁਰੂ ਕਰਦਾ, ਅੰਮ੍ਰਿਤਪਾਲ ਤੋਂ।
ਹੂੰ।
ਮੇਰੀ ਮਾਤਾ ਜੀ ਦਾ ਡੈਥ ਹੋ ਗਈ ਤੇ ਘਰੇ ਬੰਦੇ ਆਏ ਸੋਲਾਂ ਪੰਦਰਾਂ ਤਰੀਕ ਨੂੰ, ਪੰਦਰਾਂ ਸੋਲਾਂ ਤਰੀਕ ਨੂੰ, ਬੰਦੇ ਦਾ ਅੰਮ੍ਰਿਤ ਛਕਿਆ ਹੋਇਆ ਗੁਰਸਿੱਖ ਬੰਦਾ, ਪਰ ਉਹ ਅੰਮ੍ਰਿਤਪਾਲ ਤੇ ਸਵਾਲ ਚੱਕ ਦਿੰਦਾ ਉੱਥੇ, ਕਹਿੰਦਾ ਜੀ ਇਹ ਵੀ ਇੱਕ ਏਜੰਸੀਆਂ ਦਾ ਬੰਦਾ ਛੱਡਿਆ ਹੋਇਆ ਜੀ, ਇਹ ਜੀ ਗੁਰੂ ਸਾਹਿਬ ਕਿਉਂ ਲੈ ਗਿਆ ਜੀ ਉੱਥੇ, ਇਹ ਜੀ ਆਏ।
ਹੂੰ
ਮੇਰੇ ਮਨ 'ਚ ਗਈ ਗੱਲ, ਮੈਂ ਕਿਹਾ ਵੀ ਜਿਹੜਾ ਕੁਛ ਸਰਕਾਰ ਚਾਹੁੰਦੀ ਸੀ ਉਹ ਕਰਤਾ। ਮੰਨ ਲਓ ਵੀ ਜਦੋਂ ਆਮ ਲੋਕ ਦੇ ਮਨ ਦੇ ਵਿੱਚ ਇਹ ਗੱਲ ਨਫ਼ਰਤ ਪੈਦਾ ਕਰਤੀ, ਇਹਨਾਂ ਨੇ ਕੀ ਕਰਦੇ ਆ ਨਾ ਇਹ ਇਹ ਕਿਰਦਾਰ ਤੁਸੀਂ ਦੇਖੋ, ਪਹਿਲਾਂ ਅੰਮ੍ਰਿਤਪਾਲ ਨੂੰ ਆਪ ਹੀ ਥਾਣੇ ਤੱਕ ਇਲਜ਼ਾਮ ਦੇ ਵਿੱਚ ਸਹਾਈ ਹੋਈ ਆ ਸਰਕਾਰ ਵੀ ਜਾਣ ਕੇ ਕੰਪੈਲ ਕਰਕੇ ਕਈ ਚੀਜ਼ਾਂ ਦੇ ਉੱਤੇ, ਕਿਉਂਕਿ ਆਪਾਂ ਨੂੰ ਨਹੀਂ ਪਤਾ ਲੱਗਣ ਦਿੰਦੇ ਬਾਈ।
ਹੂੰ
ਇਹ ਇਹ ਬੜੀਆਂ ਸਰਕਾਰਾਂ ਦੀਆਂ ਚਾਲਾਂ ਹੁੰਦੀਆਂ। ਉਹ ਭਾਈ ਮੈਂ ਤਾਂ ਮਨ ਦੇ ਵਿੱਚ ਮੇਰੇ ਮੈਂ ਕਿਹਾ ਲੈ ਯਾਰ ਅੰਮ੍ਰਿਤਪਾਲ ਦੇ ਉੱਤੇ ਸ਼ੱਕ ਕਰੀ ਜਾਂਦਾ ਇਹ ਬੰਦਾ, ਮੈਂ ਕਿਹਾ ਕੰਮ ਦਾ। ਉਹ ਗੱਲ ਕੀ ਅਠਾਰਾਂ ਸਤਾਰਾਂ ਤਰੀਕ ਨੂੰ ਬਾਈ ਇਹ ਘਟਨਾ ਵਾਪਰਦੀ ਆ ਵੀ ਪੁਲਿਸ ਨੇ ਅਹ ਅੰਮ੍ਰਿਤਪਾਲ ਤੇ ਕਾਰਵਾਈ ਕਰਤੀ।
ਹੂੰ
ਮੈਂ ਕਿਹਾ ਵੀ ਲੈ ਲੋਕਾਂ ਦਾ ਜਿਹੜਾ ਸੀਗਾ ਮਨੋ ਤੋੜ ਕੇ ਕਰਤਾ। ਉਦੋਂ ਬਾਅਦ ਉਹੀ ਬੰਦਾ ਮੈਨੂੰ ਅੱਜ ਕਹਿੰਦਾ, ਹੁਣ ਕਹਿ ਰਿਹਾ ਵੀ ਹਾਂ ਯਾਰ ਅੰਮ੍ਰਿਤਪਾਲ ਸਹੀ ਸੀ ਯਾਰ ਗਲਤੀ, ਤੇ ਜਦੋਂ ਤੁਸੀਂ ਜਿਹੜਾ ਕਰਾਉਣਾ ਸੀ ਨੁਕਸਾਨ ਤਾਂ ਕਰਾਤਾ। ਅੱਜ ਤੁਸੀਂ ਅੰਮ੍ਰਿਤਪਾਲ ਨੂੰ ਸਹੀ ਕਹੋ ਚਾਹੇ ਗਲਤ ਕਹੋ, ਅੱਜ ਤੁਹਾਨੂੰ ਪਤਾ ਲੱਗ ਗਿਆ ਵੀ ਉਹ ਸਹੀ ਸੀ। ਇਸੇ ਤਰ੍ਹਾਂ ਹੀ ਹੁਣ ਆਪਾਂ ਲੱਖੇ ਦੀ ਗੱਲ ਜੇ ਕਰੀਏ, ਲੱਖੇ ਨੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇਕੱਠ ਕੀਤਾ।
ਹੂੰ
ਇਸ ਟਾਈਮ ਲੱਖਾ ਬਾਈ ਚੁੱਭ ਰਿਹਾ। ਜੇ ਸਰਕਾਰ ਡਰ ਰਹੀ ਹੈ ਤਾਂ ਲੱਖੇ ਦੇ ਉੱਤੋਂ ਬਹੁਤ ਪ੍ਰੈਸ਼ਰ ਮੰਨ ਰਹੀ ਹੈ ਸਰਕਾਰ, ਇਹ ਤੈਨੂੰ ਮੈਂ ਗਰੰਟੀ ਦਿੰਦਾ ਇਸ ਗੱਲ ਦੀ।
ਹੂੰ
ਗੱਲ ਕੀ ਆ, ਇਹ ਬਾਈ ਕਿਰਦਾਰ ਕੁਸੀ ਇਹਨਾਂ ਨੇ ਕੀ ਕਰਨਾ ਹੁੰਦਾ। ਇਹਨਾਂ ਦੀਪ ਸਿੱਧੂ ਦਾ ਵੀ ਕੀ ਕੀਤਾ, ਦੀਪ ਸਿੱਧੂ ਦੀ ਵੀ ਕਿਰਦਾਰ ਕਿਰਦਾਰ ਕੁਸੀ ਹੋਈ ਕਿ ਨਹੀਂ ਹੋਈ ਜੇ ਆਪਾਂ ਉਦੋਂ ਪਿੱਛੇ ਚਲੇ ਜਾਈਏ।
ਹੂੰ
ਇਹ ਇਹ ਸਿਸਟਮ ਬਣਿਆ ਵਾ ਬਾਈ, ਉਸ ਇਹਨਾਂ ਦੇ ਅੱਠ ਸੱਤ ਉਹ ਟੱਟੂ ਹੁੰਦੇ ਆ ਪਹਾੜੇ ਦੇ, ਉਹਨਾਂ ਨੇ ਜਿਵੇਂ ਬੋਲਣਾ, ਉਹਨਾਂ ਨੇ ਰਜਾਈ ਦੇ ਵਿੱਚੋਂ ਬੋਲਣਾ, ਉਹਨਾਂ ਨੇ ਕੋਈ ਅੰਦੋਲਨ 'ਚ ਨਹੀਂ ਜਾਣਾ, ਜ਼ੀਰੋ ਗਰਾਊਂਡ ਦੇ ਉੱਤੋਂ ਕੋਈ ਪ੍ਰਬੰਧ ਨਹੀਂ ਕਰਨੇ, ਕਿਸੇ ਨੂੰ ਕਹਿਣਾ ਨਹੀਂ। ਉਹਨਾਂ ਦਾ ਕੰਮ ਹੈਗਾ ਸਿਰਫ ਇਕੱਲਾ ਉਸ ਬੰਦੇ ਨੂੰ ਟਾਰਗੇਟ ਕਰਨਾ। ਹੁਣ ਆਪਾਂ ਹਾਂਜੀ
ਸਵਾਲ ਤੇ ਇੱਥੋਂ ਉਹਨਾਂ ਦੇ ਵੱਲੋਂ ਸਵਾਲ ਇਹ ਚੁੱਕੇ ਜਾ ਰਹੇ ਕਿ ਲੱਖੇ ਸਿਧਾਣੇ ਦੇ ਨਾਲ ਪੁਲਿਸ ਦੀ ਇੰਨੀ ਜ਼ਿਆਦਾ ਸਿਕਿਉਰਿਟੀ ਹੋਵੇ ਤੇ ਲੱਖਾ ਫਿਰ ਉੱਥੋਂ ਤੱਕ ਪਹੁੰਚ ਕਿਵੇਂ ਗਿਆ? ਉਹਨਾਂ ਨੇ ਜਿਹੜਾ ਸੀ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਇਤਲਾਹ ਤੇ ਉਸੇ ਵੇਲੇ ਦੇ ਦੇਣੀ, ਫਿਰ ਲੱਖਾ ਕਿਵੇਂ ਪਹੁੰਚ ਗਿਆ? ਇਹ ਤੇ ਪੂਰੀ ਰਲੀ ਮਿਲੀ ਹੋਈ ਪੂਰੀ ਗੱਲ ਹੈ।
ਮੈਂ ਕਿਹਾ ਜੀ ਹੁਣ ਮੇਰੀ ਇੱਕ ਗੱਲ ਪਿੱਛੇ ਤੁਸੀਂ ਹੋਰ ਸੁਣ ਲਓ।
ਹੂੰ
ਲਾਲ ਕਿਲੇ ਦੀ ਘਟਨਾ ਹੁੰਦੀ ਆ, ਦੀਪ ਦੀ ਕਿਰਦਾਰ ਕੁਸੀ ਕਰਤੀ, ਗਦਾਰ ਕਹਿਤਾ, ਤੇ ਲੱਖੇ ਨੂੰ ਉਸੇ ਸਰਕਾਰ ਨੇ ਕੁਛ ਪੋਲਾ ਛੱਡਤਾ ਵੀ ਗ੍ਰਿਫਤਾਰੀਆਂ ਵੀ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਹੋਈਆਂ। ਕੁਛ ਲੱਖਾ ਉਸ ਲਾਈਨ ਦੇ ਵਿੱਚੋਂ ਨਿਕਲਿਆ ਹੋਇਆ। ਜਿਹੜੀ ਦੇਖੋ ਬਾਈ ਜੀ, ਮੈਂ ਰੀਅਲ ਸਟੇਟ ਦਾ ਕਾਰੋਬਾਰ ਕਰਦਾ ਰਿਹਾ, ਮੇਰਾ ਰਾਈਸ ਦਾ ਵਪਾਰ ਸੀ, ਮੇਰੀ ਐਗਰੀਕਲਚਰ ਆ, ਮੈਨੂੰ ਇਹਨਾਂ ਚੀਜ਼ਾਂ ਦਾ ਜਿਹੜੇ ਕੰਮ ਦਾ ਮੈਂ ਕਰੂੰਗਾ ਮੈਨੂੰ ਭੇਤ ਹੋਊ।
ਹੂੰ
ਲੱਖਾ ਸਿਧਾਣੇ ਦਾ ਕੀ ਸੀ? ਲੱਖਾ ਸਿਧਾਣਾ ਪੁਲਿਸ ਨੂੰ ਬਹੁਤ ਨਜ਼ਦੀਕ ਤੋਂ ਜਾਣਦਾ, ਕਿਉਂਕਿ ਉਸ ਚੀਜ਼ ਦੇ ਵਿੱਚ ਉਹ ਗੁਜ਼ਰਿਆ ਵੀ ਪੁਲਿਸ ਕਿੱਥੇ ਤੱਕ ਜਾ ਸਕਦੀ ਆ।
ਹੂੰ।
ਇੱਕ ਬੰਦਾ ਬੰਬੇ ਤੋਂ ਉੱਠ ਕੇ ਆ ਗਿਆ, ਜਿਹਨੂੰ ਪੰਜਾਬ ਦੀ ਗਲੀ ਦਾ ਵੀ ਨਹੀਂ ਵਿਚਾਰੇ ਨੂੰ ਹਜੇ ਉਹਨਾਂ ਪਤਾ ਵੀ ਕਿਹੜੀ ਕਿੱਥੇ ਆ ਗਈ, ਪਰ ਉਹ ਪੰਜਾਬ ਲਈ ਮਰਨ ਨੂੰ ਵੀ ਆ ਗਿਆ, ਪੰਜਾਬ ਲਈ ਉਹਨੇ ਜਾਨ ਵੀ ਦਿੱਤੀ। ਦੀਪ ਸਿੱਧੂ ਉਹ ਫੜਿਆ ਗਿਆ। ਲੱਖਾ ਸਿਧਾਣਾ, ਤੁਸੀਂ ਪਿੱਛੇ ਗੱਲ ਯਾਦ ਕਰੋ ਜਦੋਂ ਸਿੰਘੂ ਬਾਰਡਰ ਦੇ ਉੱਤੇ ਕੇਰਾਂ ਹੋ ਗਿਆ ਸੀ ਵੀ ਫੜ ਲਿਆ ਲੱਖਾ, ਫੜ ਲਿਆ, ਪੰਜਾਂ ਮਿੰਟਾਂ ਬਾਅਦ ਖਬਰ ਆਈ ਵੀ ਲੱਖਾ ਨਿਕਲ ਗਿਆ।
ਹੂੰ।
ਗੱਲ ਕੀ ਆ ਬਾਈ, ਇਹਨਾਂ ਨੇ ਕੀ ਕਰ ਦਿਆ ਨਾ, ਇਹ ਇਹ ਜਿਵੇਂ ਦੋ ਸੀ, ਉਹਨਾਂ ਦੇ ਵਿੱਚੋਂ ਇੱਕ ਦੇ ਪਿੱਛੇ ਤਾਂ ਸਰਕਾਰ ਫੁੱਲ ਪੈ ਜਾਓ, ਇੱਕ ਨੂੰ ਅਣਗੌਰ ਕਰ ਦੋ ਵੀ ਜਮੇ ਪੁੱਛੋ ਨਾ, ਲੋਕਾਂ 'ਚ ਸੱਟ ਜਾਵੇ ਵੀ ਇਹਦਾ ਤਾਂ ਸੈਟਿੰਗ ਆ ਯਾਰ, ਇਹਦੀ ਇਹਦੀ ਸੈਟਿੰਗ ਆ, ਇਹਨੂੰ ਕਿਉਂ ਨਹੀਂ ਫੜਦੇ?
ਹੂੰ
ਅਸੀਂ ਕੀ ਗੱਲ ਜੇਲ੍ਹ 'ਚ ਤੋਰ ਕੀ ਫਿਰ ਸਾਡੀ ਇੱਕ ਮਾਨਸਿਕਤਾ ਇੱਥੇ ਤੱਕ ਗਿਰ ਗਈ ਵੀ ਜਿੰਨਾ ਚਿਰ ਬੱਬੂ ਜੇਲ੍ਹ 'ਚ ਨਹੀਂ ਜਾਂਦਾ, ਬੱਬੂ ਦੇ ਡਾਂਗਾਂ ਨਹੀਂ ਪੈਂਦੀਆਂ, ਜਾਂ ਬੱਬੂ ਸਾਡੇ ਲਈ ਮਰਦਾ ਨਹੀਂ, ਜਾਂ ਲੱਖਾ ਸਾਡੇ ਲਈ ਨਹੀਂ ਮਰਦਾ, ਜਾਂ ਭਾਨਾ ਨਹੀਂ ਮਰਦਾ, ਜਾਂ ਕੋਈ ਬੰਦਾ, ਓਨਾ ਚਿਰ ਅਸੀਂ ਨਹੀਂ ਇਹਨੂੰ ਮੰਨਣਾ। ਸਾਡੀ ਸੋਚ ਜਿਹੜੀ ਹੈਗੀ ਇੱਥੇ ਖਤਮ ਹੋ ਗਈ। ਅਸੀਂ ਬਾਅਦ 'ਚ, ਮੈਂ ਅੱਜ ਦੀ ਗੱਲ ਯਾਦ ਕਰ ਰੱਖਿਓ ਵੀਰੇ, ਮੇਰੀ ਰਿਕਾਰਡ ਸੁਣ ਲਓ ਤੁਸੀਂ ਸਾਰੀ, ਇਹਨੂੰ ਸਾਂਭ ਕੇ ਰੱਖਿਓ, ਚਲਾ ਦਿਓ। ਜਿੱਦੇ ਲੱਖੇ ਨੂੰ ਕੁਛ ਹੋ ਗਿਆ, ਮੈਂ ਤੈਨੂੰ ਲੱਖੇ ਦੇ ਅਮਰਨ ਦੇ ਨਾਅਰੇ ਲੱਗਦੇ ਦਿਖਾਊਂ ਬਾਈ ਉਹਨਾਂ ਬੰਦਿਆਂ ਕੋਲ।
ਹੂੰ।
ਅੱਜ ਨਹੀਂ, ਅੱਜ ਸਭ ਕੁਛ ਵੀ ਉਹ ਰਲੇਮ ਆ ਜੀ, ਉਹ ਫਲਾਨਾ ਜੀ, ਉਹ ਧੌਂਕਾ, ਕਿਉਂਕਿ ਬਾਈ ਇਹਨਾਂ ਦਾ ਕੀ ਹੈ ਨਾ, ਚੱਲ ਇੱਕ ਪਿੱਛੇ ਪੈ ਜਾਓ, ਇੱਕ ਨੂੰ ਥੋੜਾ ਜਿਹਾ ਰੌਲਾ ਛੱਡ ਦੋ, ਉਹ ਲੋਕਾਂ 'ਚ ਐਟੋਮੈਟਿਕ ਹੀ ਵੀ ਯਾਰ ਇਹਦੀ ਤਾਂ ਸੈਟਿੰਗ ਆ, ਇਹ ਇਹਨੂੰ ਤਾਂ ਫਲਾਨੇ ਕੇਸ ਵੇਲੇ ਨਹੀਂ ਫੜਿਆ, ਇਹਨੂੰ ਆਏਂ ਨਹੀਂ ਫੜਿਆ। ਤੇ ਜਦੋਂ ਮਹਾਰਾਜ ਇਕੱਠ ਹੋਇਆ, ਲੱਖਾਂ ਦਾ ਬੰਦੇ ਦਾ ਇਕੱਠ ਹੋਇਆ, ਲੱਖਾਂ ਬੰਦੇ ਦਾ ਇਕੱਠ ਹੋਇਆ, ਸੈਂਟਰ ਦੀਆਂ ਗੱਡੀਆਂ ਲੱਗੀਆਂ ਹੋਈਆਂ ਸੀ ਲੱਖੇ ਨੂੰ ਫੜਨ ਨੂੰ, ਲੱਖਾ ਮੋਟਰਸਾਈਕਲ ਤੇ ਆ ਗਿਆ ਸੀ,
ਹੂੰ।
ਲੱਖਾ ਮੋਟਰਸਾਈਕਲ ਤੇ ਭਾਸ਼ਣ ਦੇ ਗਿਆ ਸੀ ਸਟੇਜ ਸਟੇਜ ਦੇ ਉੱਤੇ।
ਹੂੰ।
ਸ਼ਾਇਦ ਤੁਹਾਨੂੰ ਯਾਦ ਹੀ ਹੋਊ ਸਾਰੀ ਗੱਲਬਾਤ ਇਹ।
ਜੀ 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 ਬਿਲਕੁਲ ਬਿਲਕੁਲ।
ਹਾਂ, ਗੱਲਾਂ ਇਹ ਨਹੀਂ ਹੁੰਦੀਆਂ। ਹੁਣ ਮੇਰੇ ਘਰੇ ਪੁਲਿਸ ਲੱਗੀ ਆ, ਦੋ ਗੇੜੇ ਪੁਲਿਸ ਲਾ, ਮੈਂ ਟਰੈਕਟਰ ਵੀ ਕਿਸੇ ਦੇ ਘਰੇ ਖੜਾਤਾ, ਮੈਂ ਗੱਡੀ ਵੀ ਕਿਸੇ ਦੇ ਘਰੇ ਖੜਾਤੀ, ਮੈਂ ਪਿਆ ਵੀ ਕਿਸੇ ਦੇ ਘਰੇ ਆ ਫੋਨ ਬੰਦ ਕਰਕੇ।
ਹੂੰ ਹੂੰ।
ਨਹੀਂ ਨਹੀਂ ਫੜਿਆ ਜਾਂਦਾ ਕੋਈ, ਇਹ ਨਹੀਂ ਹੁੰਦਾ ਬਾਈ। ਜਿਹੜਾ ਮੈਂ ਪੰਜਾਬੀ ਗੱਲ ਮੈਂ ਤੁਹਾਨੂੰ ਦੱਸਿਆ ਪਿੱਛੇ ਅੰਮ੍ਰਿਤਪਾਲ ਦੀ ਵੀ ਗੱਲ ਕੀਤੀ ਆ ਵੀ ਸਾਡੇ ਲੋਕ ਉਹਨੂੰ ਵੀ ਜੀ ਇਹਨੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕਰਤਾ, ਅੱਜ ਕਹਿੰਦੇ ਜੀ ਅੰਮ੍ਰਿਤਪਾਲ ਸਹੀ ਆ।
ਹੂੰ।
ਇਹ ਸਾਡੇ ਲੋਕ ਉਦੋਂ ਦੀਪ ਸਿੱਧੂ ਨੂੰ ਗਦਾਰ ਕਹਿ ਕੇ, ਅੱਜ ਜੀ ਕਹਿੰਦੇ ਦੀਪ ਸਿੱਧੂ ਮਹਾਨ ਆ। ਅੱਜ ਲੱਖੇ ਨੂੰ ਇਹ ਗੱਲਾਂ ਕਹਿ ਕੇ ਕੱਲ ਨੂੰ ਲੱਖੇ ਨੂੰ ਵੀ ਅਮਰ ਦੇ ਨਾਅਰੇ ਲੱਗਦੇ ਦਿਖਾਊਂ ਬਾਈ ਮੈਂ ਤੈਨੂੰ।
ਬਾਈ ਜੀ, ਇਹਦੇ ਵਿੱਚ ਸਵਾਲ ਹੈ ਜਿਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਇਹ ਵੀ ਸੁਭਾਵਿਕ ਜਿਹੀ ਗੱਲ ਹੈ ਕਿ ਸਵਾਲ ਉੱਠਦੇ ਨੇ ਕਿ ਇੰਨਾ ਵੱਡਾ ਇਕੱਠ ਹੋਵੇ ਲੋਕਾਂ ਦੇ ਵੱਲੋਂ ਜਿਹੜਾ ਸੀ ਪੁਲਿਸ ਦੀਆਂ ਰੋਕਾਂ ਨੂੰ ਤੋੜ ਕੇ ਇੱਕ ਜਗ੍ਹਾ ਦੇ ਉੱਪਰ ਪੂਰਾ ਕਹਿ ਸਕਦੇ ਹਾਂ ਕਿ ਜਾਮ ਕਰ ਦਿੱਤਾ ਜਾਂਦਾ ਤੇ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਉੱਪਰ ਉਹ ਪ੍ਰੈਸ਼ਰ ਬਿਲਡ ਹੋ ਜਾਂਦਾ ਹੈ, ਤੇ ਇੰਨਾ ਇਕੱਠ ਤੇ ਇੰਨਾ ਲੋਕਾਂ ਦਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਤੇ ਛੇ ਦਿਨ ਦਾ ਸਮਾਂ ਲੈ ਲੈ ਲਿਆ ਜਾਵੇ, ਲੱਗਦਾ ਨਹੀਂ ਕਿ ਕਿਤੇ ਭਾਨੇ ਸਿੱਧੂ ਦੇ ਮਾਮਲੇ ਦੇ ਵਿੱਚ ਜਿਹੜਾ ਸਰਕਾਰ ਪਹਿਲਾਂ ਭੁਲੇਖਾ ਪਾਉਂਦੀ ਆ ਰਹੀ ਹੈ, ਇਸੇ ਤਰ੍ਹਾਂ ਹੁਣ ਫੇਰ ਨਵਾਂ ਭੁਲੇਖਾ ਪਾਤਾ?
ਦੇਖੋ ਜੀ, ਉਹਦੇ 'ਚ ਛੇ ਦਿਨ ਦਾ ਟਾਈਮ ਆਪਾਂ ਮੰਨਦੇ ਹਾਂ ਵੀ ਛੇ ਦਿਨ ਦਾ ਟਾਈਮ ਸਰਕਾਰ ਲੈ ਗਈ। ਦੇਖੋ ਅਸੀਂ ਤਾਂ ਬੜਬੜ ਦੇ ਟੂਲ ਪਲਾਜ਼ੇ ਤੇ ਡਿਊਟੀ ਸੀ, ਉੱਥੋਂ ਗੱਡੀ ਟਰੈਕਟਰ ਕੱਢਿਆ। ਉੱਥੇ ਦੇਖੋ ਹੁਣ ਸਰਜੀਤ ਸਿੰਘ ਫੂਲ ਸੀਗੇ, ਕੱਲਾ ਲੱਖਾ ਤਾਂ ਉੱਥੇ ਹੈ ਨਹੀਂ ਸੀ। ਉੱਥੇ ਆਪਣੇ ਜਥੇਦਾਰ, ਆਪਣੇ ਸਿੱਧੂਪੁਰ ਜਥੇਦਾਰ ਦਾ ਕਾਕਾ ਸਿੰਘ ਜੀ ਸੀਗੇ, ਉੱਥੇ ਲੱਖਾ ਸਿਧਾਣਾ ਵੀ ਸੀਗਾ, ਉੱਥੇ ਆਜ਼ਾਦ ਵਾਲਿਆਂ ਦੇ, ਉੱਥੇ ਇੱਕ ਆਪਣੇ ਪੰਧੇਰ ਆਪਣੀ ਜਿਹੜੀ ਯੂਨੀਅਨ ਆ ਮਾਝੇ ਦੀ, ਉਹਦਾ ਨੁਮਾਇੰਦਾ, ਸਾਰੇ ਉੱਥੇ ਪਹੁੰਚੇ ਨੇ ਸੀਗੇ। ਉਹਦਾ ਦੇਖੋ ਹੁਣ ਪ੍ਰੋਸੀਜਰ ਇਹਨਾਂ ਨੂੰ ਕੱਲਾ ਇਹ ਤਾਂ ਹੈ ਨਹੀਂ ਵੀ ਲੱਖਾ ਕੱਲਾ ਸਟੇਜ ਦੇ ਉੱਤੇ ਆ ਕੇ ਕਦੋਂ ਫੈਸਲਾ ਹੋ ਜੂ। ਜਦੋਂ ਸਾਡੀਆਂ ਇੱਕੀ ਬਾਈ ਜਥੇਬੰਦੀਆਂ ਅਸੀਂ ਸਾਰੇ, ਸਾਡੀ ਬਰਨਾਲੇ ਰੈਸਟ ਹਾਊਸ ਦੇ ਵਿੱਚ ਮੀਟਿੰਗ ਹੋਈ ਆ, ਮੈਂ ਜਿਹਦੇ ਵਿੱਚ ਆ, ਮੈਂ ਨਾਲ ਆ ਉਸ ਮੀਟਿੰਗ ਦੇ ਵਿੱਚ ਅੰਦਰ ਚੜੂਨੀ ਸਾਹਿਬ ਦੀ ਅਗਵਾਈ ਨੂੰ ਉਹਦੇ ਤੇ ਉੱਥੇ ਵੀ ਸਰਕਾਰ ਟਾਈਮ ਮੰਗਦੀ ਸੀ।
ਹੂੰ
ਸਰਕਾਰ ਤਾਂ ਇਸ ਗੱਲ ਤੇ ਵੀ ਤੁਸੀਂ ਦੇਖੋ ਪਹਿਲਾਂ ਪੰਜ ਤਰੀਕ ਦੇਤੀ ਲੱਖੇ ਦੀ, ਉਨੱਤੀ ਤਰੀਕ ਨੂੰ ਪੰਜ ਤਰੀਕ ਬੋਲਤਾ ਵੀ ਸਟੇਜ ਦੇ ਉੱਤੇ ਪੰਜ ਤਰੀਕ ਨੂੰ। ਉਦੋਂ ਬਾਅਦ ਲੋਕਾਂ ਦੀ ਜਿਹੜੀ ਥੱਲਿਓਂ ਆਵਾਜ਼ ਆਈ, ਕਹਿੰਦੇ ਵੀ ਦਿਨ ਸੱਤ ਪਏ ਆ, ਉਦੋਂ ਤਾਂ ਇੰਨਾ ਜ਼ੁਲਮ ਹੋ ਜਾਊਗਾ, ਇੰਨਾ ਉਹਦੇ ਤੇ ਹੱਤਿਆਚਾਰ ਹੋ ਜੂ, ਤੁਸੀਂ ਦਿਨ ਤਰੀਕ ਕੁਦਰਤੀ ਤਿੰਨ ਦੇਤੀ ਅਸੀਂ। ਜਦੋਂ ਤਰੀਕ ਅਸੀਂ ਭਾਨੇ ਦੇ ਘਰੇ, ਮੈਂ ਵਿੱਚ ਆ ਉਸ ਮੀਟਿੰਗ ਦੇ ਵਿੱਚ, ਜਦੋਂ ਤਿੰਨ ਤਰੀਕ ਅਨਾਉਂਸ ਕਰਦੇ ਆ, ਨਾਲ ਦੀ ਨਾਲ ਐਸ ਐਸ ਪੀ ਬਠਿੰਡਾ ਦਾ ਫੋਨ ਆਉਂਦਾ ਲੱਖੇ ਸਿਧਾਣੇ ਨੂੰ।
ਹੂੰ
ਉਹਨੂੰ ਕਹਿੰਦੇ ਵੀ ਤੁਸੀਂ ਗੱਲ ਕਰੋ ਤੇ ਮਿਲੋ। ਲੱਖਾ ਕਹਿੰਦਾ ਮੈਂ ਇਕੱਲਾ ਨਹੀਂ ਮਿਲਦਾ, ਮੈਂ ਸਾਰਿਆਂ ਨੂੰ ਨਾਲ ਲੈ ਕੇ ਮਿਲੂੰਗਾ। ਤਾਂ ਸਾਡੀ ਮੀਟਿੰਗ ਰੱਖੀ ਗਈ ਰੈਸਟ ਹਾਊਸ ਦੇ ਵਿੱਚ ਬਰਨਾਲੇ ਸਾਢੇ ਚਾਰ ਵਜੇ, ਤੇ ਸਾਨੂੰ ਦੋ ਤਿੰਨ ਐਸ ਐਸ ਪੀ ਮਿਲੇ ਤੇ ਉਹਨਾਂ ਨੇ ਗੱਲ ਕੀਤੀ ਵੀ ਕੱਲ੍ਹ ਨੂੰ। ਦੂਜੇ ਦਿਨ ਸਾਡੀ ਮੀਟਿੰਗ ਹੁੰਦੀ ਆ ਇੱਕ ਡੇਢ ਵਜੇ, ਜਿਹਦੇ ਵਿੱਚ ਬਾਈ ਇੱਕੀ ਬਾਈ ਅਸੀਂ ਜਥੇਬੰਦੀਆਂ ਸੀਗੀਆਂ ਸਾਰੇ, ਤੇ ਜਿਹਦੇ ਵਿੱਚ ਜਸਕਰਨ ਸਿੰਘ ਆਈ ਜੀ ਸਾਰੇ ਇਹ ਸੀਗੇ ਤੇ ਐਸ ਐਸ ਪੀ ਵਗੈਰਾ ਸੀਗੇ। ਉੱਥੇ ਸਾਨੂੰ ਕਿਹਾ ਗਿਆ, ਕਹਿੰਦੇ ਵੀ ਚਾਰ ਦਿਨ ਦਿਓ, ਦਿਨ ਦਿਓ, ਦਿਨ ਦਿਓ। ਅਸੀਂ ਵੀ ਦਿਨ ਕਾਹਦੇ ਦੇ ਵੀ ਤੁਸੀਂ ਬਿਨਾਂ ਸ਼ਰਤ ਤੋਂ ਇਹਨਾਂ ਨੂੰ ਛੱਡੋ। ਐਵੇਂ ਕਹਿ ਦਈਏ ਕਾਕਾ ਸਿੰਘ ਸਿੱਧੂਪੁਰ, ਉਹਨੇ ਵੀ ਇਹੀ ਗੱਲ ਰੱਖੀ ਵੀ ਅਸੀਂ ਕੁਛ ਨਹੀਂ, ਅਸੀਂ ਪ੍ਰੋਗਰਾਮ ਕਰਾਂਗੇ, ਸਾਡੀਆਂ ਲੱਤਾਂ ਤੋੜ ਦਿਓ, ਸਾਨੂੰ ਫੜ ਲਿਓ, ਸਾਨੂੰ ਕੁਛ ਕਰ ਲਿਓ। ਰੁਲਦੂ ਸਿੰਘ ਮਾਨਸਾ ਵੀ ਵਿੱਚ ਸੀਗੇ, ਉਹਨਾਂ ਨੇ ਵੀ ਇਹੀ ਗੱਲ ਕਹੀ, ਲੱਖੇ ਸਿਧਾਣੇ ਨੇ ਵੀ ਕਹੀ, ਬਰੇ ਇਕੱਲੇ ਲੱਖੇ ਨੂੰ ਸਿਰਫ ਠੀਕ ਆ ਪੰਜ ਚਾਰ ਉਹ ਹੈਗੇ ਨੇ, ਉਹਨਾਂ ਨੇ ਭੰਡਣਾ ਲੱਖਾ ਆਏ ਲੱਖਾ। ਆਪਾਂ ਗੱਲ ਕਹਾਂ ਇੱਕ ਮੈਂ ਤੁਹਾਡੇ ਨਾਲ ਹੋਰ ਵੀ ਕਰਨਾ, ਮੈਨੂੰ ਯਾਦ ਕਰਾ ਦਿਓ ਕੌਮੀ ਇਨਸਾਫ ਮੋਰਚਾ, ਮਾੜੀ ਜਿਹੀ ਕਈ ਵਾਰ ਦਿਮਾਗ ਚੋਂ ਨਿਕਲ ਜਾਂਦੀ ਹੈ ਗੱਲ, ਇਹ ਯਾਦ ਕਰਾਓ, ਇਹਦੇ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਬਹੁਤ।
ਹੂੰ ਹਾਂ ਹਾਂ ਜੀ
ਇਹ ਉਦੋਂ ਬਾਅਦ ਦੇਖੋ ਵਿੱਚ ਸਾਰੇ ਹੈਗੇ ਨੇ, ਅਸੀਂ ਤਿੰਨ ਤਰੀਕ ਦਾ ਪ੍ਰੋਗਰਾਮ ਰੱਖਤਾ, ਸਾਡੀ ਤਿੰਨ ਵਜੇ ਤੱਕ ਚਾਰ ਤੱਕ ਮੀਟਿੰਗ ਚੱਲਦੀ ਆ, ਪੰਜ ਪੰਜ ਮਿੰਟਾਂ ਬਾਅਦ ਅਸੀਂ ਕਾਨਫਰੰਸ ਕਰਦੇ ਹਾਂ, ਫੇਰ ਸਾਨੂੰ ਰੋਕਿਆ ਜਾਂਦਾ ਵੀ ਕਾਨਫਰੰਸ ਨਾ ਕਰਿਓ, ਆਪਣਾ ਮਸਲਾ ਹੋ ਜੂ।
ਹਾਂ
ਇਹ ਨਹੀਂ ਚੰਗਾ ਜ਼ੋਰ ਬਹੁਤ ਸਾਰੇ ਆਗੂਆਂ ਨੇ ਲਾਇਆ ਤੇ ਪੁਲਿਸ ਦਾ ਵੀ ਫੁੱਲ ਜ਼ੋਰ ਲੱਗਿਆ ਵਾ ਸੀ ਵੀ ਇਹਨਾਂ ਤੋਂ, ਪਰ ਉਹ ਪ੍ਰੋਗਰਾਮ ਕੀਤਾ, ਲੋਕਾਂ ਦੇ ਹੜ੍ਹ ਨੇ, ਲੋਕਾਂ ਨੇ ਤਕਲੀਫਾਂ ਵੀ ਝੱਲੀਆਂ, ਲੋਕਾਂ ਨੇ ਡਾਂਗਾਂ ਵੀ ਖਾਧੀਆਂ, ਠੀਕ ਹੈ ਜੀ। ਉਹ ਉਹ ਬੰਦੇ ਅੱਜ ਵੀ ਅਸੀਂ ਲੱਖੇ ਦਾ ਇੱਜ਼ਤ ਕਰਦੇ ਹਾਂ ਤੇ ਆਗੂਆਂ ਦੀ ਕਰਦੇ ਹਾਂ। ਹਾਂ ਠੀਕ ਹੈ, ਜਿਹੜੇ ਫੇਸਬੁੱਕ ਦੇ ਉੱਤੇ ਦੋ ਢਾਈ ਸੌ ਦਾ ਨੈੱਟ ਪਵਾ ਕੇ ਇਕੱਲਾ ਰਜਾਈ 'ਚ ਬੈਠੇ ਆ, ਉਹਨਾਂ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ। ਦੂਜੀ ਗੱਲ ਬਾਈ, ਲੱਖਾ ਕਹਿੰਦੇ, ਲੱਖੇ ਦੇ ਉੱਤੇ ਇਲਜ਼ਾਮ ਲੱਗਦਾ ਵੀ ਲੱਖੇ ਨੇ ਅੰਮ੍ਰਿਤਪਾਲ ਵੇਲੇ ਇਕੱਠ ਕਿਉਂ ਨਹੀਂ ਕੀਤਾ,
ਹੂੰ
ਇਹੀ ਕਹਿੰਦੇ ਆ ਨਾ।
ਹੂੰ
ਪਰ ਮੈਨੂੰ ਇੰਨਾ ਪਤਾ ਵੀ ਅੰਮ੍ਰਿਤਪਾਲ ਵੇਲੇ ਬਾਜ ਮਾਰੀ ਸੀ ਬਾਈ ਲੱਖੇ ਨੇ ਨਹੀਂ। ਮੈਂ ਹੁਣ ਤੁਹਾਨੂੰ ਦੱਸਦਾ, ਮੇਰੇ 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 ਪਿੰਡ ਦੇ ਪੱਚੀ ਹਜ਼ਾਰ ਆਬਾਦੀ ਆ ਤੇ ਬੰਦਾ ਮੇਰੇ ਪਿੰਡ ਚੋਂ ਜਾਂਦਾ ਸੌ ਡੇਢ ਸੌ, ਤੇ ਫਿਰ ਇਹ ਇਹ ਕਿਉਂ ਨਹੀਂ ਨਿਕਲੇ ਲੋਕ? ਜਿਹੜੇ ਅੱਜ ਲੋਕ ਵੀ, ਸਾਡਾ ਵੀ ਕਸੂਰ ਆ ਨਾ ਬਾਈ, ਅਸੀਂ ਇਕੱਲੇ ਆਗੂ ਨੂੰ। ਮੈਂ ਹੁਣ ਤੁਹਾਨੂੰ ਦੱਸਦਾ, ਸਾਲ ਤੋਂ ਇੱਕ ਇੱਕ ਸਾਲ ਤੋਂ ਉੱਤੇ ਹੋ ਗਿਆ ਕੌਮੀ ਇਨਸਾਫ ਮੋਰਚਾ ਲੱਗਿਆ ਵਾ। ਚੱਲ ਲੱਖੇ ਨੇ ਤਾਂ ਨਹੀਂ ਕੀਤਾ ਇਕੱਠ, ਤੇ ਉਹ ਤਾਂ ਇੱਕ ਸਾਲ ਤੋਂ ਲੱਗਿਆ ਵਾ। ਉੱਥੇ ਅੰਮ੍ਰਿਤਪਾਲ ਦੀ ਗੱਲ ਕਰੋ, ਉੱਥੇ ਹਵਾਰੇ ਦੀ ਗੱਲ ਕਰੋ, ਉੱਥੇ ਮੈਂ ਫੇਸਬੁੱਕੀ ਵਿਦਵਾਨ ਕਿੰਨੇ ਕੁ ਜਾਂਦੇ ਦੇਖ ਲਏ ਬਾਈ। ਚਲੋ ਛੱਡੋ, ਉਹਨੇ ਤਾਂ ਕੀਤਾ ਨਹੀਂ, ਮੰਨ ਲਓ ਵੀ ਮੈਂ ਮੰਨਦਾ ਵੀ ਲੱਖੇ ਨੇ ਇਕੱਠ ਨਹੀਂ ਕੀਤਾ, ਛੱਡ ਦੋ ਉਹਨੂੰ, ਸਾਈਡ ਤੇ ਲਾ ਦਿਓ।
ਹੂੰ
ਇੱਕ ਇਕੱਠ ਰੋਡ ਵੀ ਰੋਕਿਆ ਵਾ, ਸਟੇਜਾਂ ਵੀ ਬਣੀਆਂ ਹੋਈਆਂ, ਤੁਹਾਡੇ ਲਈ ਖਾਣ ਪੀਣ ਦਾ ਵੀ ਪ੍ਰਬੰਧ ਹੈਗਾ, ਕੱਲੀ ਜਾ ਕੇ ਤੁਸੀਂ ਸਟੇਜ ਹੀ ਸਾਹਮਣੇ ਆ ਜਾਓ, ਟਰਾਲੀਆਂ ਮੈਂ ਭਰ ਕੇ ਲੈ ਕੇ ਜਾਂਦਾ, ਮੈਂ ਲੱਖੇ ਨੂੰ ਵੀ ਕਹਿਣਾ ਆ ਜਾਓ, ਆਪਾਂ ਉੱਥੇ ਸਾਰੇ ਇਕੱਠੇ ਹੋ ਕੇ ਗੱਲ ਬੰਦੀ ਸਿੰਘਾਂ ਦੀ ਵੀ ਕਰਦੇ ਹਾਂ, ਆਪਾਂ ਅੰਮ੍ਰਿਤਪਾਲ ਦੀ ਵੀ ਕਰ ਲੈਂਦੇ ਹਾਂ।
ਹੂੰ ਹੂੰ
ਮੋਰਚਾ ਨਹੀਂ ਲਾਇਆ, ਲੱਗਿਆ ਕਿਉਂ ਨਹੀਂ? ਮੋਰਚਾ ਤਾਂ ਲੱਗਿਆ ਪਿਆ। ਆ ਜਿੰਨੇ ਫੇਸਬੁੱਕਾਂ 'ਤੇ ਬੋਲੀ ਜਾਂਦੇ ਆ, ਕਦੇ ਕਿਹਨੂੰ ਕਦੇ ਕਿਹਨੂੰ, ਇਹ ਮੇਰੇ ਨਾਲ ਸਾਰੇ ਬਾਈ ਇਹਨਾਂ ਨੂੰ ਲਾਏ, ਇਹਨਾਂ ਨੂੰ ਮੈਂ ਪੁੱਛਦਾ ਵੀ ਤੁਸੀਂ ਗੱਲ ਸੁਣੋ ਮੇਰੀ, ਕੌਮੀ ਇਨਸਾਫ ਮੋਰਚੇ 'ਚ ਤੁਸੀਂ ਉਹ ਲੱਗਿਆ ਵਾ, ਚਲੋ ਹਵਾਰਾ ਦਾ ਪਿਤਾ ਅਗਵਾਈ ਕਰਦਾ, ਏਦੂ ਵੱਡੀ ਗਵਾਹੀ ਤੁਸੀਂ ਹਵਾਰਾ ਸਿੰਘ ਵਰਗਿਆਂ ਨੂੰ ਛਡਾ ਲਓ, ਤੀਹ ਤੀਹ ਸਾਲ ਦਿਆਂ ਨੂੰ।
ਹੂੰ
ਆਪਣਾ ਭਾਈ ਸਾਹਿਬ ਤਾਂ ਹਜੇ ਕੱਲ੍ਹ ਗਏ ਆ, ਕੋਈ ਗੱਲ ਨਹੀਂ ਛਡਾ ਲਾਂਗੇ, ਤੇ ਕਰ ਲਓ ਆਜੋ ਗੱਲ ਉੱਥੇ, ਤੁਸੀਂ ਉਹਨਾਂ ਦੀ ਗੱਲ ਕਰ ਲਓ ਜਿਹਦੀ ਗੱਲ ਕਰਨੀ ਆ, ਚਾਹੇ ਅੰਮ੍ਰਿਤਪਾਲ ਦੇ ਨਿੱਤ ਨਾਅਰੇ ਲਾਇਓ, ਤੁਹਾਨੂੰ ਜੇ ਉੱਥੇ ਕੋਈ ਰੋਕ ਗਿਆ ਤਾਂ ਕਹਿ ਦਿਓ।
ਹੂੰ
ਗੱਲ ਕੀ ਆ ਬਾਈ, ਕਰਨਾ ਇਹਨਾਂ ਨੇ ਕੁਛ ਨਹੀਂ। ਇਹ ਬਾਈ ਮੇਰੀ ਇੱਕ ਗੱਲ ਸੁਣੋ, ਸਰਕਾਰ ਨਹੀਂ ਚਾਹੁੰਦੀ ਵੀ ਮੇਰੀ ਬਦਨਾਮੀ ਹੋਵੇ। ਮੈਨੂੰ ਇੱਕ ਗੱਲ ਦੱਸੋ, ਭਾਨੇ ਵਾਲੇ ਪ੍ਰੋਸੀਜਰ ਦੇ ਵਿੱਚ ਕਹਿੰਦੇ ਵੀ ਲੱਖੇ ਨੇ ਤੇ ਭਗਵੰਤ ਮਾਨ ਨੇ ਮਿਲ ਕੇ ਇਹ ਭਾਨੇ ਵਾਲਾ ਖੇਡ ਰਚਾਇਆ। ਮੈਨੂੰ ਇੱਕ ਗੱਲ ਦੱਸੋ, ਭਗਵੰਤ ਮਾਨ ਦੀ ਇਹਦੇ ਵਿੱਚ ਨੰਬਰ ਬਣਿਆ ਕਿ ਗਾਲਾਂ ਮਿਲੀਆਂ ਭਗਵੰਤ ਮਾਨ ਨੂੰ?
ਹੂੰ
ਲੋਕ ਤਾਂ ਉਹ ਆ ਗਏ ਜਿਹੜੇ ਕਹਿੰਦੇ ਸੀ ਅਸੀਂ ਬਾਈ ਭਗਵੰਤ ਮਾਨ ਖਾਤਰ ਅਸੀਂ ਆਪਦੀਆਂ ਦੁਕਾਨਾਂ ਵੇਚਤੀਆਂ, ਵੀ ਉਹ ਬੰਦੇ ਬਾਈ ਵਿਰੋਧ ਕਰਦੇ ਆਗੇ, ਉਹਦੇ ਚ ਆ ਗਏ। ਤੇ ਬੰਦੇ ਤੋੜਦਾ ਹੁੰਦਾ ਕਿ ਕੋਈ ਜੋੜਦਾ ਹੁੰਦਾ ਬਾਈ? ਮੈਨੂੰ ਇੱਕ ਗੱਲ ਦੱਸੋ ਬਾਈ, ਸਾਡੀ ਸੋਚ ਨੂੰ ਵੱਡੀ ਕਰੋ। ਅਸੀਂ ਬਾਅਦ ਦੇ ਵਿੱਚ ਬੜੇ ਨਾਅਰੇ ਲਾਉਣੇ ਆ, ਬੜੇ ਅਮਰ ਕਹਿਣ ਦੇ ਸ਼ਹੀਦਾਂ ਦੇ ਨਾਅਰੇ ਲਾਉਣੇ ਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੇ ਅੱਜ ਅੱਜ ਕਰੋ ਜਿਹੜੀ ਗੱਲ ਕਰਨ ਵਾਲੀ ਆ, ਜੇ ਤਾਂ ਲੱਖੇ ਦਾ ਸਾਥ ਦੇਣਾ ਤਾਂ ਅੱਜ ਦੇਵੋ, ਨਹੀਂ ਤੁਹਾਡੇ ਕੋਲੇ ਇੱਕੋ ਹੀ ਸੋਚ ਆ, ਤੁਸੀਂ ਪਹਿਲਾਂ ਬੰਦਿਆਂ ਨੂੰ ਨਿੰਦਦੇ ਹੋ ਤੇ ਬਾਅਦ ਚ ਤੁਸੀਂ ਹੀਰੋ ਕਹਿੰਦੇ ਹੋ। ਠੀਕ ਆ ਯਾਰ, ਕਿਸੇ ਵੇਲੇ ਮਤਭੇਦ ਕੋਈ ਗੱਲ ਦੇ ਹੁੰਦੇ ਆ, ਜੇ ਆਪਾਂ ਕਹੀਏ ਵੀ ਹਰ ਇੱਕ ਬੰਦੇ ਦੀ, ਚਲੋ ਜਿਹੜਾ ਵੀ ਪੰਜਾਬ ਦੀ ਲੜਾਈ ਲੜਦਾ, ਕਿਸੇ ਵੀ ਸਿਸਟਮ ਦੇ ਉੱਤੇ ਲੜਦਾ, ਉਹਦਾ ਸਾਥ ਦਿਓ, ਇਹ ਨਹੀਂ ਵੀ ਲੱਤਾਂ। ਇਹ ਬਾਈ ਹੁਣ ਅੱਠ ਸੱਤ ਬੰਦੇ ਨੇ, ਉਹਨਾਂ ਨੂੰ ਇੱਕ ਗੱਲ ਦਾ ਸਵਾਲ ਜ਼ਰੂਰ ਪੁੱਛੋ ਵੀ ਕੌਮੀ ਇਨਸਾਫ ਮੋਰਚੇ ਦੇ ਵਿੱਚ ਤੁਸੀਂ ਕਿੰਨੇ ਯਾਰਾਂ ਕੀ ਤੁਹਾਡਾ ਯੋਗਦਾਨ ਆ?
ਹੂੰ
ਮੈਂ ਤਾਂ ਉੱਥੇ ਸਵਾ ਸਾਲ ਤੋਂ ਬੈਠਾ ਹੀ ਆ ਬਾਈ, ਆਪਾਂ ਤਾਂ ਵਿੱਚ ਹੀ ਉਸਦੇ ਛੱਬੀ ਵਾਲਾ ਪ੍ਰੋਗਰਾਮ ਵੀ ਕੀਤਾ ਆਪਾਂ।
ਹੂੰ ਜਿਹੜਾ ਵਿਸ਼ਵਾਸ ਜਿਹੜਾ ਵਿਸ਼ਵਾਸ ਤੁਹਾਨੂੰ ਸਰਕਾਰ ਨੇ ਦਵਾਇਆ, ਕੀ ਲੱਗਦਾ ਕਿ ਹੁਣ ਭਾਨੇ ਸਿੱਧੂ ਦੀ ਦਸ ਨੂੰ ਰਿਹਾਈ ਹੋ ਜੂ ਜਾਂ ਫਿਰ ਇਦੋਂ ਵੱਡਾ ਵੱਡਾ ਇਕੱਠ ਲੋਕਾਂ ਦਾ ਫਿਰ ਸੱਦਣਾ ਪੈ ਜਾਊਗਾ?
ਇਸ ਬਾਈ ਜੇ ਨਹੀਂ, ਦੇਖੋ ਦੇਖੋ ਜੀ, ਆਪਣਾ ਆਪਣਾ ਆਹ ਕਿਸਾਨੀ ਮੋਰਚਾ ਚੱਲਦਾ ਸੀ, ਕਿਸਾਨੀ ਮੋਰਚੇ ਦੇ ਵਿੱਚ ਇੱਕ ਸਾਲ ਤੱਕ ਗੱਲਾਂ ਹੀ ਹੋਈਆਂ ਨੇ, ਮੀਟਿੰਗ ਹੀ ਹੁੰਦੀਆਂ ਸੀ ਜਾ ਕੇ, ਸਾਰੇ ਕਿਸਾਨ ਆਗੂ ਜਾਂਦੇ ਸੀ, ਮੀਟਿੰਗ ਸੀ, ਨਹੀਂ ਹੱਲ ਨਿਕਲਦਾ ਸੀ। ਠੀਕ ਆ, ਗੱਲ ਸੁਣੋ ਮੇਰੀ, ਟਾਈਮ ਵੀ ਦੇਣਾ ਪੈਂਦਾ। ਜੇ ਹੁਣ ਆਪਾਂ ਕਹੀਏ ਵੀ ਕੋਈ ਇਕੱਲੇ ਲੱਖੇ ਨੇ ਟਾਈਮ ਦਿੱਤਾ, ਲੱਖੇ ਨੇ ਨਹੀਂ, ਸਾਰੇ ਨਾਲ ਆਗੂ ਸੁਰਜੀਤ ਫੁੱਲ ਟਾਈਮ ਦਿੱਤਾ, ਨਹੀਂ ਦਸ ਤਰੀਕ ਆ ਗਈ, ਕੋਈ ਗੱਲ ਨਹੀਂ, ਫਿਰ ਉਦੋਂ ਵੱਡਾ ਰੂਪ ਦੇ ਵਿੱਚ ਇਕੱਠ ਹੋਊਗਾ ਤੇ ਵੱਡਾ ਇਦੋਂ ਤਿੱਖਾ ਹੋਊਗਾ, ਕੋਈ ਗੱਲ ਨਹੀਂ, ਫਿਰ ਸਰਕਾਰ ਖੜੀ ਆ। ਫਿਰ ਇੱਕ ਗੱਲ ਹੋਰ ਕਰਦੇ ਆ ਇਹ, ਕਹਿੰਦੇ ਵੀ ਕੌਂਕਿਆਂ ਵਾਲਾ ਮਸਲਾ ਜੀ ਰਗਨ, ਮੈਨੂੰ ਇੱਕ ਗੱਲ ਦੱਸੋ, ਕੌਂਕੇ ਵਾਲਾ ਮਸਲਾ ਹੋਇਆ ਤਾਂ ਕਾਂਗਰਸ ਦੇ ਤੇ ਦੋਸ਼ੀ ਤਾਂ ਅਕਾਲੀ ਦਲ ਆ, ਤੇ ਇਹਨੂੰ ਭਗਵੰਤ ਮਾਨ ਨੂੰ ਕੌਂਕੇ ਵਾਲਾ ਦੱਬਣ ਦੀ ਕੀ ਲੋੜ ਆ?
ਹੂੰ
ਹੁਣ ਇਹਨੂੰ ਤਾਂ ਠਾਉਣ ਦੀ ਲੋੜ ਆ।
ਹੂੰ।
ਇਹ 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 ਸਾਡੇ ਨਾ ਉਹਨਾਂ ਪਿੱਛੇ ਮੈਂ ਲੋਕਾਂ ਨੂੰ ਵੀ ਕਹਿਣਾ, ਅੱਗੇ ਤੁਸੀਂ ਭਾਂਡਾ ਸਾਫ਼ ਕਰਾਤਾ ਉਹ ਪੰਜਾਬ ਦਾ, ਤੁਹਾਡੀ ਇਕੱਲੀ ਇੱਕ ਛੋਟੀ ਮੱਤ ਨੇ ਭਾਵੇਂ ਜੋ ਤੁਸੀਂ ਉਹ ਬੰਦੇ ਜਿਤਾ ਤੇ ਜਿਹੜੇ ਬੰਦਿਆਂ ਨੂੰ ਕੋਈ ਮੈਂਬਰ ਨਹੀਂ ਸੀ ਬਣਾਉਂਦਾ। ਮੈਂ ਕਹਿੰਦਾ ਵੱਡੀ ਸੋਚ ਸੋਚੋ ਲੋਕੋ, ਤੁਸੀਂ ਵੀ ਜਿਹੜੇ ਥੱਲੇ ਗਰਾਊਂਡ ਜ਼ੀਰੋ ਵਾਲੇ ਹੋ, ਫਿਰ ਚਾਰ ਪੰਜ ਮੀਡੀਏ ਦੇਖ ਕੇ, ਪੰਜ ਚਾਰ ਦੇ ਕੇ ਕਦੇ ਉਧਰ ਬਦਲ ਜਾਂਦੇ ਹੋ, ਕਦੇ ਉਧਰ, ਇਹ ਵਿਊ ਵਾਲੇ ਤੁਹਾਨੂੰ ਖਤਮ ਕਰ ਦੇਣਗੇ ਲੋਕ। ਜਿਹੜੇ ਸੱਚੇ ਪੱਤਰਕਾਰ ਆ ਉਹਨਾਂ ਦਾ ਸਾਥ ਦਿਓ, ਜਿਹੜੇ ਸੱਚੇ ਲੋਕ ਕੋਈ ਪੰਜਾਬ ਲਈ ਕੁਛ ਕਰਨਾ ਚਾਹੁੰਦੇ।